ਕੈਨੇਡਾ ਦੇ ਵੱਲੋਂ ਬਹੁਤ ਵਧੀਆ ਤੇ ਵੱਡੀ ਖੁਸ਼ਖਬਰੀ ਆ ਰਹੀ ਹੈ, ਖਾਸ ਕਰਕੇ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਵਾਸਤੇ ਜਿਨ੍ਹਾਂ ਦੀ ਕੈਨੇਡਾ ਦੇ ਵਿੱਚ LMIA ਵਗੈਰਾ ਜਿਹੜੀ ਹੈ ਉਹ ਖਤਮ ਹੋ ਰਹੀ ਹੈ, ਜਾਂ ਫਿਰ ਜਿਨ੍ਹਾਂ ਦਾ ਵਰਕ ਪਰਮਿਟ ਖਤਮ ਹੋ ਰਿਹਾ, ਜਾਂ ਫਿਰ ਜਿਨ੍ਹਾਂ ਦਾ ਸਟੱਡੀ ਪਰਮਿਟ ਖਤਮ ਹੋ ਰਿਹਾ ਤੇ ਉਹ ਟੈਨਸ਼ਨ ਦੇ ਵਿੱਚ ਬੈਠੇ ਕਿ ਉਹਨਾਂ ਨੇ ਕੈਨੇਡਾ ਦੇ ਵਿੱਚ PR ਵੀ ਲੈਣੀ ਹੈ ਤੇ ਉਹਨਾਂ ਨੇ ਕੈਨੇਡਾ ਦੇ ਵਿੱਚ ਸੈਟਲ ਵੀ ਹੋਣਾ ਹੈ। ਉਸ ਤੋਂ ਪਹਿਲਾਂ ਗੱਲ ਕਰਦੇ ਹਾਂ, ਜੇਕਰ ਕਿਸੇ ਨੂੰ ਵੀ ਕੈਨੇਡਾ ਦੇ ਵਿੱਚ IELTS ਵਿੱਚ ਪ੍ਰੋਬਲਮ ਆ ਰਹੀ ਹੈ, 5 ਬੈਂਡ ਚਾਹੀਦੇ, 6 ਬੈਂਡ ਚਾਹੀਦੇ, 7 ਬੈਂਡ ਚਾਹੀਦੇ, 8 ਬੈਂਡ ਚਾਹੀਦੇ ਜਾਂ 8777 ਸਕੋਰ ਚਾਹੀਦਾ PR ਦੇ ਲਈ, ਤੁਸੀਂ WhatsApp ਤੇ ਕੰਟੈਕਟ ਕਰ ਸਕਦੇ ਹੋ। ਪ੍ਰੈਡਿਕਸ਼ਨ ਤੇ ਇਸ ਦੀ PDF ਨੂੰ ਪਰਚੇਜ਼ ਕਰ ਸਕਦੇ ਹੋ। ਪ੍ਰੈਡਿਕਸ਼ਨ PDF ਉਹ ਹੁੰਦੀ ਹੈ ਜਿਸ ਦੇ ਵਿੱਚੋਂ ਆਪਾਂ ਨੂੰ ਰੀਅਲ ਐਗਜ਼ਾਮ ਆਉਣ ਦੇ ਹਾਈ ਚਾਂਸਸ ਹੁੰਦੇ ਆ ਤੇ ਇਸ ਦੇ ਆਲ ਓਵਰ ਰਿਜ਼ਲਟ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ। ਨਹੀਂ ਤਾਂ ਸਾਡਾ ਇੰਸਟਾਗ੍ਰਾਮ ਪੇਜ ਵੀ ਵਿਜ਼ਿਟ ਕਰ ਸਕਦੇ ਹੋ, ਜਿਸ ਦੇ ਉੱਤੇ ਸਟੂਡੈਂਟ ਦੀ ਇੱਕ ਇੱਕ ਚੈਟ ਅਵੇਲੇਬਲ ਹੈ। ਪਰ ਵਧੀਆ ਸਕੋਰ ਆ ਜਾਂਦੇ ਆ। ਗੱਲ ਇੱਕ ਟਰਸਟ ਦੀ ਹੈ, ਜੇਕਰ ਤੁਸੀਂ ਮਿਹਨਤ ਵੀ ਕਰਦੇ ਹੋ ਤਾਂ ਵੀ ਤੁਹਾਡਾ ਸਕੋਰ ਵਧੀਆ ਆ ਸਕਦਾ। ਫ੍ਰੀ ਦੇ ਵਿੱਚ ਤੁਸੀਂ ਗਾਈਡੈਂਸ ਲੈ ਸਕਦੇ ਹੋ। ਕੈਨੇਡਾ ਦੇ ਵੱਲੋਂ ਜੇਕਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ, ਸਟੱਡੀ ਪਰਮਿਟ ਲੈਣਾ ਕਾਫੀ ਐਕਸਪੈਂਸਿਵ ਹੈ, LMIA ਕਿਸੇ ਤੋਂ ਲੈਣੀ ਤਾਂ ਵੀ ਕਾਫੀ ਐਕਸਪੈਂਸਿਵ ਹੈ, ਪਰ ਤੁਸੀਂ ਐਜ਼ ਏ ਕੇਅਰ ਗਿਵਰ ਦੇ ਵਿੱਚ ਜਾ ਸਕਦੇ ਹੋ। ਮਤਲਬ ਜੇਕਰ ਤੁਹਾਡੇ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਰਹਿੰਦੇ ਆ, ਇੱਕ ਰਿਸ਼ਤੇਦਾਰ ਰਹਿੰਦਾ ਹੈ, ਉਹਨਾਂ ਦੇ ਘਰ ਬੇਬੀ ਹੋਇਆ ਜਾਂ ਉਹਨਾਂ ਦੇ ਘਰੇ ਬਜ਼ੁਰਗ ਰਹਿੰਦੇ, ਤੁਸੀਂ ਉਹਨਾਂ ਦੀ ਕੇਅਰ ਕਰਨ ਵਾਸਤੇ ਉਹਨਾਂ ਨਾਲ ਜੁੜ ਸਕਦੇ ਹੋ। ਉਹ ਤੁਹਾਨੂੰ ਐਜ਼ ਏ EMPLOYER hire ਕਰ ਸਕਦੇ ਆ। ਪਰ ਜੇਕਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਹਾਊਸ ਹੋਲਡਿੰਗ ਦਾ ਪੰਗਾ ਪਊਗਾ ਬਾਈ, ਇੰਨੀ ਇਨਕਮ ਸ਼ੋਅ ਨਹੀਂ ਹੋ ਸਕਦੀ, ਪਰ ਦੋ ਰਿਸ਼ਤੇਦਾਰ ਰਲ ਕੇ ਵੀ ਤੁਹਾਨੂੰ ਹਾਇਰ ਕਰ ਸਕਦੇ ਆ। ਜੇ ਦੋ ਰਿਸ਼ਤੇਦਾਰ ਰਲ ਕੇ ਤੁਹਾਨੂੰ ਹਾਇਰ ਕਰ ਲੈਂਦੇ ਆ ਤਾਂ ਤੁਹਾਡਾ LMIA ਦਾ ਖਰਚਾ ਵੀ ਬਚ ਜਾਂਦਾ ਹੈ। ਇਸ ਦੇ ਨਾਲ ਨਾਲ ਜਿਹੜਾ ਤੁਸੀਂ ਲੱਖਾਂ ਰੁਪਈਆ ਸਟੱਡੀ ਪਰਮਿਟ ਤੇ ਲਾ ਰਹੇ ਹੋ, ਤੁਹਾਡਾ ਉਹ ਵੀ ਸੇਵ ਹੋ ਜਾਂਦਾ ਹੈ। ਸੋ ਇਹ ਇੱਕ ਬੈਸਟ ਓਪਰਚੁਨਿਟੀ ਹੈ। ਤੇ ਹੁਣ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਵੀਡੀਓ ਦੇਖ ਕੇ ਨਾ ਭੱਜਿਓ, ਕਿਉਂਕਿ ਵੀਡੀਓ ਦੇਖ ਕੇ ਭੱਜਣਾ ਇੱਕ ਕਹਿੰਦੇ ਨੇ ਕਿ ਨਿਡਰਤਾ ਦਾ ਕੰਮ ਹੁੰਦਾ ਹੈ। ਆਪਾਂ ਇਨਫੋਰਮੇਸ਼ਨ ਫ੍ਰੀ ਦੇ ਵਿੱਚ ਦਿੰਦੇ ਹਾਂ। ਕਿਉਂ ਦਿੰਦੇ ਹਾਂ? ਕਿਉਂਕਿ ਇਹੀ ਇਨਫੋਰਮੇਸ਼ਨ ਜੇਕਰ ਤੁਸੀਂ ਹੋਰ ਕਿਸੇ ਕੋਲੋਂ ਲਓਗੇ, ਤੁਹਾਨੂੰ ਡਾਲਰ ਪੇ ਕਰਨੇ ਪੈਣਗੇ, ਪਰ ਇਸ ਚੈਨਲ ਤੇ, ਇਸ ਪੇਜ ਤੇ ਸਾਰੀ ਜਾਣਕਾਰੀ ਤੁਹਾਨੂੰ ਫ੍ਰੀ ਦੇ ਵਿੱਚ ਦਿੱਤੀ ਜਾਂਦੀ ਆ। ਸੋ ਡਿਪੈਂਡ ਤੁਹਾਡੇ ਤੇ ਕਰਦਾ ਹੈ ਕਿ ਫ੍ਰੀ ਦੇ ਵਿੱਚ ਲੈਣੀ ਹੈ ਜਾਂ ਨਹੀਂ ਲੈਣੀ। ਸਿਆਣੇ ਕਹਿੰਦੇ ਹੁੰਦੇ ਆ ਕਿ ਜੇ ਤੇਲ ਫ੍ਰੀ ਦੇ ਵਿੱਚ ਮਿਲਦਾ ਹੋਵੇ ਤਾਂ ਜੁੱਤੀ ਵਿੱਚ ਪਵਾ ਲੈਣਾ ਚਾਹੀਦਾ। ਸੋ ਵਾਹਿਗੁਰੂ ਮਿਹਰ ਕਰੇ।